ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਅਤੇ ਸ਼ਹਿਰ ਦੀ ਸਫਾਈ ਵਿਵਸਥਾ ਨੂੰ ਸੁਚਾਰੂ ਬਣਾਉਣ ਦੇ ਮੰਤਵ ਨਾਲ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਉਹਨਾਂ ਦੀ ਧਰਮ ਪਤਨੀ ਖੁਸ਼ਬੂ ਸਾਵਨ ਸੁੱਖਾ ਸਵਨਾ, ਸੁਨੀਲ ਮੈਨੀ, ਸੈਨਟਰੀ ਇੰਸਪੈਕਟਰ ਨਰੇਸ਼ ਖੇੜਾ, ਜਗਦੀਪ ਅਰੋੜਾ ਅਤੇ ਵਿਜੇ ਨਾਗਪਾਲ ਵੱਲੋਂ ਅੱਜ ਸਫਾਈ ਸੇਵਕਾਂ ਨੂੰ ਰੇਹੜੀਆਂ ਦਿੱਤੀਆਂ ਗਈਆਂ ਅਤੇ ਜਿਸ ਨੂੰ ਝੰਡੀ ਦੇ ਕੇ ਵਿਧਾਇਕ ਤੇ ਉਹਨਾਂ ਦੀ ਪਤਨੀ ਵੱਲੋਂ ਰਵਾਨਾ ਕੀਤਾ ਗਿਆ, ਜੋ ਸਫਾਈ ਸੇਵਕ ਗਲੀਆਂ ਵਿੱਚ ਸਫਾਈ ਯੋਧਿਆਂ ਵੱਲੋਂ ਇਕੱਠਾ ਕੀਤਾ ਕੂੜਿਆਂ ਨੂੰ ਰੇਹੜੀ ਵਿੱਚ ਪਾਉਣਗੇ ਅਤੇ ਉਹਨਾਂ ਕੂੜਿਆਂ ਨੂੰ ਡੰਪਾਂ ਤੱਕ ਪਹੁੰਚਾਉਣਗੇ, ਤਾਂ ਜੋ ਸ਼ਹਿਰ ਸਾਫ਼ ਸੁਥਰਾ ਤੇ ਸੁੰਦਰ ਬਣ ਸਕੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਦੱਸਿਆ ਕਿ 40 ਰੇਹੜੀਆਂ ਅੱਜ ਆਵੰਟਿਤ ਕੀਤੀਆਂ ਗਈਆਂ ਹਨ ਅਤੇ 20 ਰੇਹੜੀਆਂ ਹੋਰ ਦੇ ਦਿੱਤੀਆਂ ਜਾਣਗੀਆਂ, ਤਾਂ ਜੋ ਸ਼ਹਿਰ ਵਿੱਚ ਸਫਾਈ ਸੁਚਾਰੂ ਰਹਿ ਸਕੇ ਅਤੇ ਲੋਕਾਂ ਨੂੰ ਵੀ ਨਗਰ ਕੌਂਸਲ ਦਾ ਸਾਥ ਦੇਣ ਦੀ ਅਪੀਲ ਕੀਤੀ। ਚੌਂਕਾਂ ਵਿੱਚ, ਗਲੀਆਂ 'ਚ, ਨੁੱਕਰਾਂ ਤੇ ਕੂੜਾ ਨਾ ਸੱਟਣ ਦੀ ਮੰਗ ਕੀਤੀ ਅਤੇ ਇੱਥੇ ਬੋਲਦੇ ਵਿਧਾਇਕ ਸਵਨਾ ਅਤੇ ਉਹਨਾਂ ਦੀ ਧਰਮ ਪਤਨੀ ਖੁਸ਼ਬੂ ਸਾਵਨ ਸੁੱਖਾ ਸਵਨਾ ਨੇ ਕੀ ਕੁਝ ਕਿਹਾ।
ਜੀ, ਜਿਹੜੀ ਇਹ 40 ਵਹੀਕਲਸ ਚਲਾਏ ਨੇ, ਇਹ ਤਾਂ ਬਹੁਤ ਫਰਕ ਪਏਗਾ। ਜਿਵੇਂ ਛੋਟੀ ਛੋਟੀ ਗਲੀਆਂ ਨੇ ਔਰ ਜਿੱਥੇ ਪ੍ਰੋਪਰ ਵੱਡੇ ਵਹੀਕਲ ਨਹੀਂ ਜਾ ਸਕਦੇ, ਤੇ ਰਿਕਸ਼ਾਸ ਜਾ ਕੇ ਉਹਨਾਂ ਦਾ ਕੂੜਾ ਕਲੈਕਟ ਕਰਨਗੇ। ਦੂਜਾ, ਸਾਡੀ ਸੰਸਥਾ ਵੀ ਕਮੇਟੀ ਨਾਲ ਹਰ ਵਕਤ ਖੜੀ ਹੈ, ਜਿਵੇਂ ਵੀ ਇੱਥੇ ਮੋਟੀਵੇਟਰਸ ਵੀ ਖੜੇ ਨੇ। ਸਾਡੀ ਵੀ ਜਿਹੜੀ ਟੀਮ ਲੱਗੇਗੀ, ਅਵੇਅਰਨੈਸ ਫੈਲਾਏਗੀ ਕਿ ਵੱਧ ਤੋਂ ਵੱਧ ਆਪਾਂ ਡਸਟਬਿਨ ਯੂਜ਼ ਕਰੀਏ, ਵੱਧ ਤੋਂ ਵੱਧ ਆਪਾਂ ਰਿਕਸ਼ਾ ਦਾ ਇਸਤੇਮਾਲ ਕਰੀਏ, ਜਿਹੜੇ ਵੱਡੇ ਵਹੀਕਲਸ ਨੇ ਉਹਨਾਂ ਨਾਲ ਕੋਪ ਅਪ ਕਰਕੇ ਚੱਲੀਏ। ਜੇ ਮੈਂ ਵੀ ਇਹ ਅਪੀਲ ਕਰਦੀ ਹਾਂ ਲੋਕਾਂ ਨੂੰ ਕਿ ਆਪਾਂ ਜੇ ਕੋਆਪਰੇਟ ਕਰਕੇ ਚੱਲਾਂਗੇ ਸਾਰਿਆਂ ਨਾਲ, ਤੇ ਸ਼ਹਿਰ ਵੀ ਸਾਫ਼ ਸੁਥਰਾ ਰਹੇਗਾ, ਹਰਿਆ ਭਰਿਆ ਰਹੇਗਾ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗੰਦਗੀ ਤੋਂ ਰਹਿਤ ਔਰ ਬਿਮਾਰੀਆਂ ਤੋਂ ਦੂਰ ਇੱਕ ਸੋਹਣਾ ਫਾਜ਼ਿਲਕਾ ਆਪਾਂ ਬਣਾਵਾਂਗੇ।
ਨਗਰ ਕੌਂਸਲ ਵੱਲੋਂ ਇੱਕ ਰਿਕਸ਼ਾ ਦਾ ਆਗਾਜ਼ ਐਮਐਲਏ ਵੱਲੋਂ ਕਰਾਇਆ ਗਿਆ, ਇਹਨੂੰ ਕਿਵੇਂ ਵੇਖਦੇ ਹੋ, ਇਹਨੂੰ ਕਿਵੇਂ ਮੇਨਟੇਨ ਕੀਤਾ ਜਾਏਗਾ?
ਹਾਂ, ਬਿਲਕੁਲ ਜੀ, ਐਮਐਲਏ ਸਾਹਿਬ ਨੇ ਅੱਜ 40 ਰਕਸ਼ੇ ਜੋ ਫੀਲਡ ਦੇ ਤੋਰੇ ਨੇ, ਅਸੀਂ ਪੂਰਾ ਇਹਦਾ ਪਲਾਨ ਬਣਾਇਆ ਹੋਇਆ ਹੈ। ਸਾਨੂੰ ਮੁਸ਼ਕਲ ਆਉਂਦੀ ਸੀ ਕਿ ਤੰਗ ਗਲੀਆਂ ਹੁੰਦੀਆਂ ਸੀਗੀਆਂ, ਉੱਥੇ ਗੱਡੀ ਕਈ ਜਗ੍ਹਾ ਤੇ ਨਹੀਂ ਜਾ ਸਕਦੀ ਸੀ। ਇਹਨਾਂ ਨੂੰ ਪੂਰਾ ਅਸੀਂ ਪਲਾਨ ਬਣਾ ਕੇ ਗੱਡੀਆਂ ਨਾਲ ਅਟੈਚ ਕੀਤਾ ਹੈ। ਸਾਡੀ ਕੋਸ਼ਿਸ਼ ਇਹੀ ਹੈ, ਜੋ ਵੀ ਸਾਡੇ ਰੋਜ਼ ਦਾ ਕੂੜਾ ਸ਼ਹਿਰ 'ਚ ਪੈਦਾ ਹੁੰਦਾ, ਇਸ ਨੂੰ ਸ਼ਹਿਰ ਤੋਂ ਬਾਹਰ ਜਾ ਕੇ ਡੰਪ ਕੀਤਾ ਜਾਏ।
ਜੀ।
ਜਿਹੜੇ ਸ਼ਹਿਰ ਦੇ ਵਿੱਚ ਓਪਨ ਪੁਆਇੰਟ ਬਣੇ ਨੇ, ਜਿੱਥੇ ਮਨਾਹੀ ਵੀ ਕੀਤੀ ਗਈ, ਲੇਕਿਨ ਉੱਥੇ ਫਿਰ ਕੂੜਾ ਆ ਜਾਂਦਾ, ਕਿਉਂ ਨਹੀਂ ਰੋਕਿਆ ਜਾ ਰਿਹਾ ਸਰ ਉਹਨਾਂ ਨੂੰ?
ਇਸ ਲਈ ਅਸੀਂ ਉਪਰਾਲਾ ਕੀਤਾ ਜੀ।
ਉਹ ਕੂੜਾ ਲੋਕ ਸਿੱਟਦੇ ਨੇ ਕਿ ਆਪਣੇ ਕਰਮਚਾਰੀ ਜਿਹੜੇ ਇਕੱਠਾ ਕਰਕੇ ਉੱਥੇ ਇਕੱਠਾ ਕਰਦੇ ਨੇ ਤਾਂ ਕਿ ਮਸ਼ੀਨ ਨਾਲ ਚੱਕਿਆ ਜਾਵੇ?
ਕਿਸ ਤਰ੍ਹਾਂ ਨਗਰ ਕੌਂਸਲ ਨੂੰ ਫਾਇਦਾ ਮਿਲੇਗਾ ਜੀ?
ਸਾਡਾ ਬੜੀ ਮਤਲਬ ਖੁਸ਼ਕਿਸਮਤੀ ਹੈ ਕਿ ਐਮਐਲਏ ਸਾਹਿਬ, ਮੈਡਮ ਜੀ, ਹਾਂਜੀ, ਮੈਡਮ ਜੀ ਨੇ ਵੀ ਬੜਾ ਸਾਡੇ ਨਾਲ ਮੀਟਿੰਗਸ ਕੀਤੀਆਂ ਨੇ। ਮੀਟਿੰਗਸ ਕਰਕੇ ਜਿਹੜੀਆਂ ਸਾਨੂੰ ਸਮੱਸਿਆਵਾਂ ਆਉਂਦੀਆਂ ਸੀਗੀਆਂ, ਸਾਡੇ ਕੋਲ ਟਰਾਈਸਾਈਕਲਸ ਨਹੀਂ ਸੀਗੇ, ਸਾਡੇ ਕੋਲ ਵੀਲ ਬੈਰੋਜ਼ ਨਹੀਂ ਸੀਗੇ, ਸਾਡੇ ਕੋਲ ਵੱਡੇ ਡਸਟਬਿਨ ਨਹੀਂ ਸੀਗੇ, ਉਹ ਸਾਨੂੰ ਹੌਲੀ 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 ਜਿਹੜੀ ਰਿਕੁਆਇਰਮੈਂਟ ਸੀਗੀ ਉਹ ਪੂਰੀ ਹੋ ਰਹੀ ਹੈ। ਤੇ ਕੁਝ ਹੁਣ ਲੋਕਾਂ ਦਾ ਸਾਥ ਚਾਹੀਦਾ ਹੈ, ਰਿਸੋਰਸਿਸ ਪੂਰੇ ਹੋ ਰਹੇ ਹੈ। ਜਿਹੜੇ ਲੈਕ ਆਫ ਰਿਸੋਰਸਿਸ ਸੀਗੇ, ਉਹ ਐਕਸਕਿਊਜ਼ ਹੁਣ ਜਿਹੜਾ ਹੈਗਾ ਹੈ, ਉਹ ਲਗਭਗ ਸਫਾਈ ਸੇਵਕਾਂ ਵੱਲੋਂ ਜਿਹੜਾ ਹੈਗਾ ਹੈ, ਉਹ ਹੁਣ ਮਤਲਬ ਖਤਮ ਹੁੰਦਾ ਜਾ ਰਿਹਾ ਹੈ। ਲੇਕਿਨ ਲੋਕਾਂ ਦੀ ਕੋਆਪਰੇਸ਼ਨ ਚਾਹੀਦੀ ਹੈ। ਬਸ ਲੋਕ ਸਾਨੂੰ ਸਾਥ ਦੇਣ ਤਾਂ ਅਸੀਂ ਜਿਹੜੇ ਛੋਟੇ ਛੋਟੇ ਪੁਆਇੰਟਸ ਬਣਦੇ ਨੇ ਜਿਹੜੇ ਗਲੀਆਂ ਦੇ ਵਿੱਚ, ਅਸੀਂ ਇਹਨੂੰ ਖਤਮ ਕਰਨਾ।
ਤਰ੍ਹਾਂ ਦੀ ਮੁਹਿੰਮ ਦਾ ਅੱਜ ਆਗਾਜ਼ ਕੀਤਾ ਗਿਆ ਹੈ?
ਅੱਜ ਫਾਜ਼ਿਲਕਾ ਸ਼ਹਿਰ ਦੇ ਵਿੱਚ ਜੋ ਅਸੀਂ ਰਿਕਸ਼ਾ ਚਲਾਉਣ ਦਾ ਫੈਸਲਾ ਕੀਤਾ ਸੀ ਤਾਂ ਉਹਦੀ ਸ਼ੁਰੂਆਤ ਕਰਵਾਈ ਜਾ ਰਹੀ ਹੈ। ਤਕਰੀਬਨ 40 ਦੇ ਕਰੀਬ ਅੱਜ ਅਸੀਂ ਇੱਥੋਂ ਰਿਕਸ਼ਾ ਚਲਾ ਕੇ ਸ਼ਹਿਰ ਦੇ ਵਿੱਚ ਰਵਾਨਾ ਕੀਤੇ ਨੇ। ਕੁੱਲ 60 ਰਿਕਸ਼ਾ ਜੋ ਸਫਾਈ ਲਈ ਸ਼ਹਿਰ ਦੇ ਵਿੱਚ ਚੱਲਣਗੇ 15 ਲੱਖ ਦੀ ਲਾਗਤ ਦੇ ਨਾਲ, ਔਰ ਅੱਜ 40 ਦੀ ਸ਼ੁਰੂਆਤ ਕੀਤੀ ਹੈ। ਥੋੜੇ ਦਿਨਾਂ ਦੇ ਵਿੱਚ ਵਿੱਚ 20 ਜਿਹੜੇ ਰਹਿ ਗਏ ਨੇ, ਉਹਨਾਂ ਦੀ ਵੀ ਸ਼ੁਰੂਆਤ ਹੋਊਗੀ। ਤਾਂ ਕਹਿਣ ਦਾ ਮੀਨਿੰਗ ਇਹ, ਜਿਹੜਾ ਸ਼ਹਿਰ ਦੀਆਂ ਛੋਟੀਆਂ ਗਲੀਆਂ ਨੇ, ਜਿੱਥੇ ਆਟੋ ਨਹੀਂ ਜਾ ਸਕਦੇ, ਉੱਥੇ ਰਿਕਸ਼ਾ ਜਾਣਗੇ ਔਰ ਜਿਹੜੀਆਂ ਛੋਟੀਆਂ-ਛੋਟੀਆਂ ਗਲੀਆਂ ਦੇ ਵਿੱਚ ਘਰ ਨੇ ਜਾਂ ਕੋਈ ਦੁਕਾਨਾਂ ਨੇ, ਉੱਥੇ ਜਾ ਕੇ ਇਹ ਕੂੜਾ ਕਲੈਕਟ ਕਰਕੇ ਉਸ ਤੋਂ ਬਾਅਦ ਜਿਹੜਾ ਉਸ ਕੂੜੇ ਨੂੰ ਸ਼ਹਿਰ ਤੋਂ ਬਾਹਰ ਲੈ ਕੇ ਜਾਣਗੇ ਔਰ ਸ਼ਹਿਰ ਦੀ ਪ੍ਰੋਪਰ ਸਫਾਈ ਜਿਹੜੀ ਹੈ, ਉਹ ਇਹਨਾਂ ਜਿਹੜੇ ਸਾਡੇ ਜਿਹੜੇ ਰਿਕਸ਼ਾ ਦੇ ਸਫਾਈ ਯੋਧਾ ਨੇ, ਉਹ ਉਹਨਾਂ ਦੇ ਜ਼ਿੰਮੇ ਹੈ ਔਰ ਜਿਹੜਾ ਸਾਡਾ ਸ਼ਹਿਰ ਸਾਫ਼ ਰਹੇ, ਇਸ ਲਈ ਅਸੀਂ ਹਰ ਵਕਤ ਉਪਰਾਲੇ ਕਰ ਰਹੇ ਹਾਂ। ਔਰ ਜਿੱਥੇ ਜਿੱਥੇ ਡਸਟਬਿਨ ਦੀ ਲੋੜ ਹੈ, ਨਵੇਂ ਡਸਟਬਿਨਾਂ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਵੇਂ ਡਸਟਬਿਨ ਵੱਖ-ਵੱਖ ਥਾਵਾਂ ਤੇ ਲਗਾਉਣ ਜਾ ਰਹੇ ਹਾਂ, ਤਾਂ ਕਿ ਕੋਈ ਜਿਹੜਾ ਕੂੜਾ ਹੈ ਗਲੀਆਂ ਦੇ ਵਿੱਚ ਨਾ ਸੁੱਟੇ, ਨਾਲੀਆਂ ਦੇ ਵਿੱਚ ਨਾ ਜਾਵੇ, ਉਹਨਾਂ ਡਸਟਬਿਨਾਂ ਦੇ ਵਿੱਚ ਹੀ ਪਾਏ ਔਰ ਜਿਹੜੇ ਸਾਡੇ ਸਫਾਈ ਯੋਧਾ ਨੇ, ਜਿਨ੍ਹਾਂ ਡਿਊਟੀਆਂ ਨੇ, ਉੱਥੋਂ ਹੀ ਕੂੜਾ ਕਲੈਕਟ ਕਰਕੇ ਜਿਹੜਾ ਬਾਹਰ ਲੈ ਕੇ ਜਾਣ। ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ।
ਐਮਐਲਏ ਸਾਹਿਬ, ਇੱਕ ਪਿਛਲੇ ਦਿਨ ਇੱਕ ਸ਼ੁਰੂਆਤ ਕੀਤੀ ਗਈ ਸੀ, ਜਿੱਥੇ ਓਪਨ ਚ ਕੂੜਾ ਸਿੱਟਿਆ, ਉੱਥੇ ਕੂੜਾ ਸਿੱਟਣ ਤੋਂ ਮਨਾਹੀ ਕੀਤੀ ਗਈ ਸੀ, ਲੇਕਿਨ ਬੋਰਡ ਲੱਗੇ ਹੋਏ ਨੇ ਤੇ ਕੂੜਾ ਹਜੇ ਵੀ ਸਿੱਟਿਆ ਜਾ ਰਿਹਾ। ਉਹ ਕੀ ਕਾਰਵਾਈ ਕੀਤੀ ਜਾਏਗੀ? ਉਹਨਾਂ ਨੂੰ ਕਿਉਂ ਰੋਕਿਆ ਜਾਏਗਾ?
ਜਾਗਰੂਕਤਾ ਦੀ ਲੋੜ ਹੈ ਜੀ। ਮੈਂ ਤਾਂ ਅਪੀਲ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ, ਸਾਡੇ ਜਿਹੜੇ ਸਫਾਈ ਯੋਧਾ ਨੇ, ਇਹ ਵੀ ਹਰ ਵਕਤ ਜਾ ਕੇ ਵਾਰਡਾਂ ਦੇ ਵਿੱਚ, ਮਹੱਲਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਇਹੀ ਬੇਨਤੀ ਕਰਦੇ ਹੈ ਕਿ ਜਿਹੜਾ ਕੂੜਾ ਕਲੈਕਟ ਕਰਕੇ ਇੱਕ ਜਗ੍ਹਾ ਹੀ ਜਿਹੜਾ ਇਕੱਠਾ ਕਰ ਲਿਆ ਜਾਏ। ਜਦੋਂ ਵੀ ਇਹ ਆਉਂਦੇ ਨੇ, ਉਹਨਾਂ ਦੇ ਵਿੱਚ ਗੱਡੀਆਂ ਨੇ, ਚਾਹੇ ਹੁਣ ਜਿਵੇਂ ਰਿਕਸ਼ਾ ਆ ਗਏ ਨੇ, ਜਿੱਥੇ ਕੋਈ ਕਮੀਆਂ ਸਾਨੂੰ ਲੱਗਦੀਆਂ ਸੀ, ਉਹਨਾਂ ਲਈ ਰਿਕਸ਼ਾ ਚਲਾਤੇ ਨੇ, ਉਹ ਰਿਕਸ਼ਾ ਵੀ ਚੱਲ ਗਏ ਨੇ। ਕੂੜਾ ਜਿਹੜਾ ਹੈ, ਜਾਂ ਤਾਂ ਕੋਈ ਆਟੋ ਲੱਗੇ ਨੇ ਉਹਨਾਂ ਵਿੱਚ ਪਾਇਆ ਜਾਏ, ਜਾਂ ਹੁਣ ਰਿਕਸ਼ਾ ਲੱਗ ਗਏ ਨੇ ਇਹਨਾਂ ਦੇ ਵਿੱਚ ਪਾਇਆ ਜਾਏ, ਕਿਤੇ ਵੀ ਆਸੇ-ਪਾਸੇ ਨਾ ਸੁੱਟਿਆ ਜਾਏ। ਮੇਰੀ ਇਹੀ ਅਪੀਲ ਹੈ ਸ਼ਹਿਰ ਦੇ ਲੋਕਾਂ ਨੂੰ, ਕਿਉਂਕਿ ਜੇ ਗੰਦਗੀ ਵਧੇਗੀ ਤਾਂ ਬਿਮਾਰੀਆਂ ਵੀ ਵਧਣਗੀਆਂ ਔਰ ਗੰਦਗੀ ਦੇ ਨਾਲ ਸ਼ਹਿਰ ਵੀ ਜਿਹੜਾ ਹੈ ਉਹ ਸਾਫ਼ ਸੁਥਰਾ ਨਹੀਂ ਲੱਗਦਾ। ਤਾਂ ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਹੈ, ਬਿਮਾਰੀਆਂ ਤੋਂ ਬਚਾਉਣਾ ਲੋਕਾਂ ਨੂੰ, ਤੇ ਇਸ ਲਈ ਆਪਾਂ ਸਾਰੇ ਯੋਗਦਾਨ ਦਈਏ। ਸ਼ਹਿਰ ਦੀ ਜਿਹੜੀ ਸਫਾਈ ਹੈ ਉਹਨੂੰ ਪੂਰੇ ਸਹੀ ਤਰੀਕੇ ਦੇ ਨਾਲ ਜੋ ਵੀ ਨਗਰ ਕੌਂਸਲ ਦੇ ਸਾਡੇ ਅਧਿਕਾਰੀ ਨੇ, ਸਫਾਈ ਯੋਧਾ ਨੇ, ਇਸ ਕੰਮ ਦੇ ਵਿੱਚ ਲੱਗੇ ਨੇ, ਉਹਨਾਂ ਦਾ ਸਾਥ ਦਈਏ।
ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।